ਜੁੜੇ ਰਹੋ ਤੇ
ਹੋ ਸਕਦਾ ਇਹਨਾਂ ਸਾਰਿਆਂ ਨਾਲੋਂ ਜ਼ਿਆਦਾ ਜਾਂਚ ਵੀ ਹੈ ਤੇ ਹੋ ਸਕਦਾ ਸਾਡੇ ਦੋਸਤ ਵੀ ਸਾਰੇ ਪਾਸੇ ਇਹਨਾਂ ਨਾਲੋਂ ਜ਼ਿਆਦਾ ਬੈਠੇ, ਪਰ ਜ਼ਿੰਦਗੀ 'ਚ ਕਦੀ ਇਹ ਗੱਲ ਨਹੀਂ ਕੀਤੀ। ਅੱਜ ਗੱਲ ਯਾਦ ਰੱਖਿਓ, ਸ਼੍ਰੋਮਣੀ ਅਕਾਲੀ ਦਲ 'ਚ ਪੈਦਾ ਹੋਏ ਸੀ, ਰਹੇ, ਛੱਡਣਾ ਪਿਆ ਕਿਉਂਕਿ ਸੁਖਬੀਰ ਸਿੰਘ ਬਾਦਲ ਨਾਲ ਸੋਚ ਨਹੀਂ ਮਿਲਦੀ ਸੀ। ਸਰਦਾਰ ਸੁਖਬੀਰ ਸਿੰਘ ਬਾਦਲ ਨਾਲ ਮੇਰਾ ਕੋਈ ਜਾਤੀ ਵਿਰੋਧ ਨਹੀਂਗਾ, ਮੇਰੀ ਕੋਈ ਜਾਤੀ ਦੁਸ਼ਮਣੀ ਨਹੀਂ, ਮੇਰੀ ਸੋਚ ਨਹੀਂ ਉਹਨਾਂ ਨਾਲ ਮਿਲਦੀ। ਸੋਸ਼ਲ ਫੰਕਸ਼ਨ ਤੇ ਮਿਲੀਦਾ, ਉਹ ਮੇਰੇ ਨਾਲ ਉਮਰ 'ਚ ਵੱਡੇ ਆ, ਰੁਤਬੇ 'ਚ ਵੱਡੇ ਆ, ਉਹਨਾਂ ਦੀ ਇੱਜ਼ਤ ਕਰੀਦੀ ਆ, ਉਹਨਾਂ ਦਾ ਸਤਿਕਾਰ ਕਰਾਂਗੇ, ਜ਼ਰੂਰ ਹੱਸ ਕੇ ਮਿਲਾਂਗੇ, ਪਰ ਸੋਚ ਆਪਦੀ ਆਪਦੀ। ਅੱਜ ਮਨਪ੍ਰੀਤ ਸਿੰਘ ਬਾਦਲ ਵੀ ਮੰਨਦਾ ਗਲਤੀ ਹੋਈ, ਭਗਵੰਤ ਸਿੰਘ ਮਾਨ ਨੂੰ ਨਾਲ ਲਾਇਆ। ਭਗਵੰਤ ਸਿੰਘ ਮਾਨ ਦੇ ਲੱਛਣ ਦੇਖ ਕੇ ਤੇ ਭਗਵੰਤ ਸਿੰਘ ਮਾਨ ਦਾ ਸਿਸਟਮ ਦੇਖ ਕੇ ਸਾ ਮਨਪ੍ਰੀਤ ਸਿੰਘ ਬਾਦਲ ਨੂੰ ਇਹ ਕਿਹਾ ਸੀ ਕਿ ਜਾਂ ਸਾਨੂੰ ਰੱਖ ਲਾ ਤੇ ਜਾਂ ਭਗਵੰਤ ਸਿੰਘ ਮਾਨ ਨੂੰ ਰੱਖ ਲਾ। ਠੀਕ ਹੈ, ਮਨਪ੍ਰੀਤ ਸਿੰਘ ਬਾਦਲ ਨੂੰ ਉਦੋਂ ਭਗਵੰਤ ਸਿੰਘ ਮਾਨ ਚੰਗਾ ਲੱਗਦਾ ਸੀ ਕਿਉਂਕਿ ਚੁਟਕਲੇ ਬਹੁਤ ਵਧੀਆ ਸੁਣਾਉਂਦਾ ਸੀ। ਜਿਹਨੂੰ ਹਾਂ ਕਹਿਤੀ ਡਟ ਕੇ ਉਹਦੇ ਨਾਲ ਖੜੇ ਆ, ਜਿਹਨੂੰ ਨਾ ਕਹਿਤੀ ਉਹਨੂੰ ਕਹਿਤਾ ਕਿ ਇਹ ਕੰਮ ਮੁਸ਼ਕਲ ਹੈ। ਜੇ ਕਿਸੇ ਨਾਲ ਚੱਲ ਪਏ ਤਾਂ ਡਟ ਕੇ ਹਰ ਇੱਕ ਦਾ ਕੰਮ ਕਰਾਇਆ, ਇਹੀ ਸੋਚ ਲੈ ਕੇ ਚੱਲੇ ਆ। ਸੋ ਇਸ ਕਰਕੇ ਅਸੀਂ ਉਹਨਾਂ ਬੰਦਿਆਂ ਚੋਂ ਨਹੀਂ ਕਿ ਐਵੇਂ ਤਿਤਲੀਆਂ ਵਾਂਗੂ ਇੱਧਰ ਉੱਧਰ ਭੱਜੇ ਫਿਰੀਏ। ਜਦੋਂ ਦੋ ਹਜ਼ਾਰ ਸੱਤ 'ਚ ਸੁਖਬੀਰ ਸਿੰਘ ਬਾਦਲ ਨੇ ਮੈਨੂੰ ਟਿਕਟ ਪਿੱਛੇ ਜ਼ਲੀਲ ਕੀਤਾ ਸੀ, ਮੈਂ ਹਜ਼ਾਰਾਂ ਬੰਦਿਆਂ 'ਚ ਇੱਕ ਗੱਲ ਕਹੀ ਸੀ ਸਾਹਿਬ ਪ੍ਰਕਾਸ਼ ਸਿੰਘ ਬਾਦਲ ਨੂੰ ਕਿ ਬਾਦਲ ਸਾਹਿਬ ਅਕਾਲੀ ਦਲ ਦੇ ਪ੍ਰਧਾਨ ਬਣ ਕੇ ਫੈਸਲੇ ਲਓ, ਸੁਖਬੀਰ ਸਿੰਘ ਬਾਦਲ ਦੇ ਪਿਓ ਬਣ ਕੇ ਫੈਸਲੇ ਨਾ ਲਓ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਪੰਜਾਬ ਦੇ ਵਿੱਚ ਇਸ ਵੇਲੇ ਦਲ ਬਦਲੀਆਂ ਦਾ, ਵਫਾਦਾਰੀਆਂ ਬਦਲਣ ਦਾ ਦੌਰ ਸ਼ੁਮਾਰ ਤੇ ਆ, ਜੋਬਨ ਤੇ ਆ ਤੇ ਲਗਾਤਾਰ ਨੇਤਾ ਇੱਕ ਤੋਂ ਦੂਸਰੀ ਪਾਰਟੀ ਵਿੱਚ ਜਾ ਰਹੇ ਆ। ਐਸੇ ਵਿੱਚ ਮਾਲਵੇ ਦੇ ਵੱਡੇ ਨੇਤਾ ਕੁਸ਼ਲਦੀਪ ਸਿੰਘ ਢਿੱਲੋਂ, ਜਿਹੜੇ ਪੰਜਾਬ ਪ੍ਰਦੇਸ਼ ਕਾਂਗਰਸ ਦੇ ਮੀਤ ਪ੍ਰਧਾਨ ਅਤੇ Faridkot ਤੋਂ ਸਾਬਕਾ ਵਿਧਾਇਕ ਆ, ਉਹ ਵੀ ਚਰਚਾ 'ਚ ਸੀ ਤੇ ਅੱਜ ਉਹਨਾਂ ਨੇ ਆਪਣੇ ਪੱਤੇ ਖੋਲ ਦਿੱਤੇ ਆ। ਪਿਛਲੇ ਕਈ ਦਿਨਾਂ ਤੋਂ ਖਬਰਾਂ ਸਾਹਮਣੇ ਆ ਰਹੀਆਂ ਸੀ ਕਿ ਉਹਨਾਂ ਦੀਆਂ ਸੁਖਬੀਰ ਸਿੰਘ ਬਾਦਲ ਦੇ ਨਾਲ ਗੁਪਤ ਮੀਟਿੰਗਾਂ ਹੋਈਆਂ ਤੇ ਇਸ ਬਦਲੀਆਂ ਦੇ ਦੌਰ ਵਿੱਚ ਉਹਨਾਂ ਦੁਆਰਾ ਖੋਲੇ ਗਏ ਪੱਤੇ, ਸੁਖਬੀਰ ਨਾਲ ਹੋਈਆਂ ਮੀਟਿੰਗਾਂ ਬਾਰੇ ਤੇ ਦਲ ਬਦਲੀਆਂ ਦੇ ਲਗਾਤਾਰ ਇਸ ਦੌਰ ਬਾਰੇ ਜਦੋਂ ਸਾਰੀ ਗੱਲਬਾਤ ਉਹਨਾਂ ਦੇ ਨਾਲ ਕੀਤੀ ਗਈ ਤਾਂ ਉਹਨਾਂ ਨੇ ਸਾਰਾ ਕੁਝ ਖੋਲ ਕੇ ਸਾਹਮਣੇ ਰੱਖ ਦਿੱਤਾ ਕਿ ਉਹ ਇਸ ਦੌਰ ਦੇ ਵਿੱਚ ਕੀ ਕਰਨ ਵਾਲੇ ਆ। ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ। ਮਾਲਵੇ ਦੀ ਸਿਆਸਤ ਦੀ ਗੱਲ ਕਰੀਏ ਤਾਂ ਕਹਿੰਦੇ ਹੁਣ ਮਾਲਵੇ ਦੀ ਵਾਰੀ ਆ ਰਹੀ ਆ ਛਾਲਾਂ ਮਾਰਨ ਦੀ ਨੇਤਾਵਾਂ ਦੀ।
ਦੇਖੋ ਹਾਲੀ ਸਾਹਿਬ, ਗੱਲ ਇਹ ਹੈ, ਮੈਂ ਅੱਜ ਫੇਰ ਕਹਿਣਾ, ਕੁਝ ਲੀਡਰ ਕੁਰਸੀਆਂ ਵਾਸਤੇ ਜਾਂਦੇ ਆ, ਕੁਝ ਲੀਡਰ ਆਪਦੇ ਮੁੱਦਿਆਂ ਤੇ, ਆਪਦੇ ਅਸੂਲਾਂ ਤੇ, ਆਪਦੀ ਜ਼ੁਬਾਨ ਤੇ ਖੜਦੇ ਆ। ਕੋਈ ਚਲੇ ਜਾਵੇ, ਕੋਈ ਆ ਜਾਏ, ਮੈਂ ਸਮਝਦਾ ਇਹ ਬਹੁਤ ਮਾੜਾ ਟ੍ਰੈਂਡ ਹੈ। ਕੋਈ ਕੋਈ ਗੱਲ ਤਾਂ ਹੋਵੇ। ਅੱਜ ਹਾਲਾਤ ਇਹ ਨੇ ਕਿ ਹਰੇਕ ਬੰਦੇ ਨੂੰ ਹੈ ਕਿ ਮੇਰਾ ਜਲਦੀ ਦਾਅ ਕਿਵੇਂ ਲੱਗਦਾ, ਜਲਦੀ ਤੋਂ ਜਲਦੀ ਮੇਰਾ ਮਸਲਾ ਕਿਵੇਂ ਹੱਲ ਹੁੰਦਾ। ਸੋ ਅੱਜ ਮੈਂ ਤਾਂ ਬੇਨਤੀ ਕਰਨਾ ਚਾਹੁੰਦਾ ਪੰਜਾਬ ਦੇ ਲੋਕਾਂ ਨੂੰ ਕਿ ਪਛਾਣੋ, ਪਛਾਣੋ। ਬਹੁਤ ਵੱਡੀ ਛਾਲ ਮਾਰ ਕੇ ਤੁਸੀਂ ਬਦਲਾਵ ਲਿਆਂਦਾ ਸੀ ਤੇ ਅੱਜ ਦੇਖ ਲਓ ਬਦਲਾਵ ਦਾ ਕੀ ਹਾਲ ਹੈ। ਹਮੇਸ਼ਾ ਪੰਜੋਂ ਉਂਗਲਾਂ ਹੱਥ ਦੀਆਂ ਇੱਕੋ ਜਿਹੀਆਂ ਨਹੀਂ ਹੁੰਦੀਆਂ ਤੇ ਹਮੇਸ਼ਾ ਬੰਦਿਆਂ ਦੀਆਂ ਸੋਚਾਂ ਵਿੱਚ ਅੰਤਰ ਹੁੰਦੇ ਆ। ਕਦੀਆਂ ਗੱਲਾਂ ਸੁਣ ਕੇ, ਲੱਛੇਦਾਰ ਭਾਸ਼ਣ ਸੁਣ ਕੇ, ਚੁਟਕਲੇ ਸੁਣ ਕੇ ਵੋਟਾਂ ਨਾ ਪਾਓ। ਬੰਦਿਆਂ ਨੂੰ ਪਛਾਣੋ, ਬੰਦਿਆਂ ਦੀ ਸੋਚ ਨੂੰ ਪਛਾਣੋ, ਕਿਹੜੇ ਲੋਕ ਤੁਹਾਡੇ ਕੰਮ ਆਉਣਗੇ, ਕਿਹੜੇ ਲੋਕ ਤੁਹਾਡੇ ਨਾਲ ਖੜਨਗੇ, ਕਿਹੜੇ ਲੋਕ ਤੁਹਾਡੀ ਦੁੱਖ ਤਕਲੀਫ ਤੁਹਾਡਾ ਸਾਥ ਦੇਣਗੇ। ਇਹ ਪਛਾਣ ਕੇ ਅੱਗੇ ਬੰਦੇ ਲੈ ਕੇ ਆਓ ਜੇ ਪੰਜਾਬ ਨੂੰ ਸਹੀ ਪਾਸੇ ਲੈ ਕੇ ਜਾਣਾ।
ਜਿਹੜੇ ਹਾਲਾਤ ਬਣੇ ਹੋਏ ਆ, ਲੋਕ ਕੁਸ਼ਲਦੀਪ ਸਿੰਘ ਢਿੱਲੋਂ ਦੇ ਮੂੰਹ ਵੱਲ ਵੀ ਦੇਖ ਰਹੇ ਆ ਕਿ
ਹਾਲੀ ਸਾਹਿਬ, ਬੜੀ ਗੱਲ ਸਿੱਧੀ ਹੈ। ਹੋ ਸਕਦਾ ਇਹਨਾਂ ਸਾਰਿਆਂ ਨਾਲੋਂ ਜ਼ਿਆਦਾ ਜਾਂਚ ਵੀ ਹੈ ਤੇ ਹੋ ਸਕਦਾ ਸਾਡੇ ਦੋਸਤ ਵੀ ਸਾਰੇ ਪਾਸੇ ਇਹਨਾਂ ਨਾਲੋਂ ਜ਼ਿਆਦਾ ਬੈਠੇ, ਪਰ ਜ਼ਿੰਦਗੀ 'ਚ ਕਦੀ ਇਹ ਗੱਲ ਨਹੀਂ ਕੀਤੀ। ਅੱਜ ਗੱਲ ਯਾਦ ਰੱਖਿਓ, ਸ਼੍ਰੋਮਣੀ ਅਕਾਲੀ ਦਲ 'ਚ ਪੈਦਾ ਹੋਏ ਸੀ, ਰਹੇ, ਛੱਡਣਾ ਪਿਆ ਕਿਉਂਕਿ ਸੁਖਬੀਰ ਸਿੰਘ ਬਾਦਲ ਨਾਲ ਸੋਚ ਨਹੀਂ ਮਿਲਦੀ ਸੀ। ਉਹਨਾਂ ਦੀ ਸੋਚ ਹੋਰ ਸੀ, ਮੇਰੀ ਸੋਚ ਹੋਰ ਸੀ। ਮੈਂ ਯਾਦ ਕਰਾਉਣਾ ਚਾਹੁੰਦਾ, ਜਦੋਂ ਦੋ ਹਜ਼ਾਰ ਸੱਤ 'ਚ ਸੁਖਬੀਰ ਸਿੰਘ ਬਾਦਲ ਨੇ ਮੈਨੂੰ ਟਿਕਟ ਪਿੱਛੇ ਜ਼ਲੀਲ ਕੀਤਾ ਸੀ, ਮੈਂ ਹਜ਼ਾਰਾਂ ਬੰਦਿਆਂ 'ਚ ਇੱਕ ਗੱਲ ਕਹੀ ਸੀ ਸਾਹਿਬ ਪ੍ਰਕਾਸ਼ ਸਿੰਘ ਬਾਦਲ ਨੂੰ ਕਿ ਬਾਦਲ ਸਾਹਿਬ, ਅਕਾਲੀ ਦਲ ਦੇ ਪ੍ਰਧਾਨ ਬਣ ਕੇ ਫੈਸਲੇ ਲਓ, ਸੁਖਬੀਰ ਸਿੰਘ ਬਾਦਲ ਦੇ ਪਿਓ ਬਣ ਕੇ ਫੈਸਲੇ ਨਾ ਲਓ। ਤੇ ਦੂਜੀ ਗੱਲ ਮੈਂ ਇਹ ਕਹੀ ਸੀ ਕਿ ਆਉਣ ਵਾਲੇ ਸਮੇਂ 'ਚ ਬਹੁਤ ਜਲਦੀ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਨੂੰ ਖਤਮ ਕਰ ਦੂ। ਤੇ ਮੈਂ ਦੋ ਗੱਲਾਂ ਕਹੀਆਂ ਸੀ ਦੋ ਹਜ਼ਾਰ ਸੱਤ 'ਚ, ਤੇ ਅੱਜ ਦੇਖ ਲਓ ਕੀ ਹਾਲਾਤ ਨੇ ਅਕਾਲੀ ਦਲ ਦੇ। ਮਜਬੂਰੀ ਤਾਂ ਛੱਡਣਾ ਪਿਆ। ਮਨਪ੍ਰੀਤ ਸਿੰਘ ਬਾਦਲ ਨਾਲ ਰਲੇ, ਇੱਕ ਨਵੀਂ ਸੋਚ ਲੈ ਕੇ ਪੀਪੀਪੀ ਬਣਾਈ। ਅੱਜ ਮਨਪ੍ਰੀਤ ਸਿੰਘ ਬਾਦਲ ਵੀ ਮੰਨਦਾ ਗਲਤੀ ਹੋਈ, ਭਗਵੰਤ ਸਿੰਘ ਮਾਨ ਨੂੰ ਨਾਲ ਲਾਇਆ। ਭਗਵੰਤ ਸਿੰਘ ਮਾਨ ਦੇ ਲੱਛਣ ਦੇਖ ਕੇ ਤੇ ਭਗਵੰਤ ਸਿੰਘ ਮਾਨ ਦਾ ਸਿਸਟਮ ਦੇਖ ਕੇ ਸਭ ਮਨਪ੍ਰੀਤ ਸਿੰਘ ਬਾਦਲ ਨੂੰ ਇਹ ਕਿਹਾ ਸੀ ਕਿ ਜਾਂ ਸਾਨੂੰ ਰੱਖ ਲਾ ਤੇ ਜਾਂ ਭਗਵੰਤ ਸਿੰਘ ਮਾਨ ਨੂੰ ਰੱਖ ਲਾ। ਠੀਕ ਹੈ, ਮਨਪ੍ਰੀਤ ਸਿੰਘ ਬਾਦਲ ਨੂੰ ਉਦੋਂ ਭਗਵੰਤ ਸਿੰਘ ਮਾਨ ਚੰਗਾ ਲੱਗਦਾ ਸੀ ਕਿਉਂਕਿ ਚੁਟਕਲੇ ਬਹੁਤ ਵਧੀਆ ਸੁਣਾਉਂਦਾ ਸੀ।
ਅੱਜ ਉਹ ਇਸ ਕਰਕੇ ਛੱਡਣਾ ਪਿਆ। ਉਸ ਤੋਂ ਬਾਅਦ ਕਾਂਗਰਸ 'ਚ ਦੋ ਹਜ਼ਾਰ ਬਾਰਾਂ 'ਚ ਮੈਨੂੰ ਟਿਕਟ ਨਹੀਂ ਦਿੱਤੀ ਕਾਂਗਰਸ ਨੇ, ਤੇ ਕਾਂਗਰਸ 'ਚ ਹੀ ਮੈਂ ਰਿਹਾ ਬਗੈਰ ਟਿਕਟ ਤੋਂ। ਹਾਲਾਂਕਿ ਵਾਅਦੇ ਨਾਲ ਲੈ ਕੇ ਗਈ ਸੀ ਕਾਂਗਰਸ ਟਿਕਟ ਦੇਵਾਂਗੇ, ਪਰ ਨਹੀਂ। ਸਰ ਅਵਤਾਰ ਸਿੰਘ ਬਰਾੜ ਜੇ ਇੱਕ ਵਾਰੀ ਆ ਕੇ ਮੈਨੂੰ ਕਹਿ ਦਿੰਦੇ ਕਿ ਕਾਕਾ ਚੱਲ ਮੇਰੀ ਤਗੜਾ ਹੋ ਕੇ ਮਦਦ ਕਰ, ਤਾਂ ਸੌ ਫੀਸਦੀ ਸਾਹਿਬ ਅਵਤਾਰ ਸਿੰਘ ਬਰਾੜ ਨਾਲ ਡਟ ਕੇ ਖੜਨਾ ਸੀ। ਪਰ ਬਰਾੜ ਸਾਹਿਬ ਨੇ ਇੱਕ ਵਾਰੀ ਵੀ ਨਹੀਂ ਆ ਕੇ ਕਿਹਾ। ਤੇ ਜਿਹੜੇ ਬੰਦਿਆਂ ਨੇ ਉਹਨਾਂ ਨੂੰ ਆਉਣ ਨਹੀਂ ਦਿੱਤਾ, ਅੱਜ ਉਹ ਬੰਦੇ ਸਾਰੇ ਕਿੱਥੇ ਖੜੇ ਆ? ਅੱਜ ਨਿਗਾਹ ਮਾਰੋ, ਜਿਹੜੇ ਬੰਦਿਆਂ ਨੇ ਉਦੋਂ ਬਰਾੜ ਸਾਹਿਬ ਨੂੰ ਮਜਬੂਰ ਕੀਤਾ, ਮੇਰੇ ਕੋਲ ਆਉਣ ਨਹੀਂ ਦਿੱਤਾ। ਉਸ ਤੋਂ ਬਾਅਦ ਇਲੈਕਸ਼ਨ ਲੜੀ। ਅੱਜ ਸਾਡੇ ਬੜੇ ਲੀਡਰ ਜਾ ਕੇ ਡਰਦੇ ਮਿੰਨਤਾਂ ਕੱਢ ਆਏ, ਪਰ ਨਹੀਂ। ਹਾਲਾਂਕਿ ਮੇਰੇ ਨਾਲ ਜਾਤੀ ਰੰਜਿਸ਼ ਰੱਖਦਾ ਚੀਫ ਮਿਨਿਸਟਰ ਭਗਵੰਤ ਮਾਨ, ਪਰ ਨਹੀਂ, ਕਿਹਾ ਕਿ ਮਿੰਨਤ ਨਹੀਂ ਕੱਢਣੀ, ਔਖਿਆਈ ਕੱਟਾਂਗੇ। ਸੱਚੇ ਆ ਤੇ ਗੱਲ ਸਾਹਮਣੇ ਆ ਜਾਣੀ ਹੈ ਸਾਰਿਆਂ ਨੂੰ। ਸੋ ਇਸ ਕਰਕੇ ਅਸੂਲਾਂ ਤੇ ਖੜੇ। ਹਲਕੇ ਵਿੱਚ ਵੀ ਜਦੋਂ ਦੀ ਸਿਆਸਤ ਸ਼ੁਰੂ ਕੀਤੀ ਹੈ, ਮੈਕਸਿਮਮ ਡਿਵੈਲਪਮੈਂਟ Faridkot ਹਲਕੇ ਦੀ ਮੈਂ ਕਰਾਈ ਹੈ। ਮੈਂ ਦਾਅਵੇ ਨਾਲ ਕਹਿਣਾ, ਚਾਹੇ ਗੁਰਦਿੱਤ ਸਿੰਘ ਸੇਖੋਂ ਮੇਰੇ ਨਾਲ ਬਹਿ ਜੇ, ਚਾਹੇ ਬੰਟੀ ਰੋਮਾਣਾ ਬਹਿ ਜੇ, ਚਾਹੇ ਹੋਰ ਕੋਈ ਬਹਿ ਜੇ, ਜਿੰਨੇ ਕੰਮ ਆਪਦੇ ਹੱਥੀਂ ਕਿਤੇ ਵੀ ਰਿਹਾ ਇਸ ਹਲਕੇ ਦੇ, ਇਸ ਇਲਾਕੇ ਦੇ ਮੈਂ ਕਰਵਾਇਆ, ਤੇ ਵੱਡੇ ਕੰਮ ਜਿਹੜੇ ਕਈ ਸਦੀਆਂ ਤੋਂ ਨਹੀਂ ਹੋਏ ਸੀ ਤੇ ਜਿਨ੍ਹਾਂ ਦਾ ਸਮੁੱਚੇ ਇਲਾਕੇ ਨੂੰ ਫਾਇਦਾ, ਚਾਹੇ ਮੈਨੂੰ ਕੋਈ ਵੋਟ ਪਾਉਂਦਾ ਚਾਹੇ ਕੋਈ ਨਹੀਂ ਪਾਉਂਦਾ। ਜ਼ਿਮੀਂਦਾਰਾਂ ਦੇ ਕੰਮ, ਸ਼ਹਿਰੀਆਂ ਦੇ ਕੰਮ, ਗਰੀਬਾਂ ਦੇ ਕੰਮ ਉਹਨੇ ਕਦੀ ਕਿਸੇ ਨੇ ਨਹੀਂ ਕਰਾਏ। ਸ਼ੌਕ ਸੀ ਕੰਮ ਕਰਨ ਦਾ ਤੇ ਕੀਤੇ। ਕਿਸ ਜਿਹਨੂੰ ਹਾਂ ਕਹਿਤੀ ਡਟ ਕੇ ਉਹਦੇ ਨਾਲ ਖੜੇ ਆ, ਜਿਹਨੂੰ ਨਾ ਕਹਿਤੀ ਉਹਨੂੰ ਕਹਿਤਾ ਕਿ ਇਹ ਕੰਮ ਮੁਸ਼ਕਲ ਹੈ। ਜੇ ਕਿਸੇ ਨਾਲ ਚੱਲ ਪਏ ਤਾਂ ਡਟ ਕੇ ਹਰ ਇੱਕ ਦਾ ਕੰਮ ਕਰਾਇਆ, ਇਹੀ ਸੋਚ ਲੈ ਕੇ ਚੱਲੇ ਆ। ਸੋ ਇਸ ਕਰਕੇ ਅਸੀਂ ਉਹਨਾਂ ਬੰਦਿਆਂ ਚੋਂ ਨਹੀਂ ਕਿ ਐਵੇਂ ਤਿਤਲੀਆਂ ਵਾਂਗੂ ਇੱਧਰ ਉੱਧਰ ਭੱਜੇ ਫਿਰੀਏ।
ਪਿਛਲੇ ਦਿਨਾਂ ਦੇ ਵਿੱਚ ਕਹਿੰਦੇ ਸੁਖਬੀਰ ਬਾਦਲ ਨਾਲ ਮੀਟਿੰਗਾਂ ਵੀ ਹੋਈਆਂ।
ਦੇਖੋ, ਮੈਂ ਇੱਕ ਬੇਨਤੀ ਕਰਨਾ ਚਾਹੁੰਦਾ, ਸਰਦਾਰ ਸੁਖਬੀਰ ਸਿੰਘ ਬਾਦਲ ਨਾਲ ਮੇਰਾ ਕੋਈ ਜਾਤੀ ਵਿਰੋਧ ਨਹੀਂਗਾ, ਮੇਰੀ ਕੋਈ ਜਾਤੀ ਦੁਸ਼ਮਣੀ ਨਹੀਂ, ਮੇਰੀ ਸੋਚ ਨਹੀਂ ਉਹਨਾਂ ਨਾਲ ਮਿਲਦੀ। ਸੋਸ਼ਲ ਫੰਕਸ਼ਨ ਤੇ ਮਿਲੀਦਾ, ਉਹ ਮੇਰੇ ਨਾਲ ਉਮਰ 'ਚ ਵੱਡੇ ਆ, ਰੁਤਬੇ 'ਚ ਵੱਡੇ ਆ, ਉਹਨਾਂ ਦੀ ਇੱਜ਼ਤ ਕਰੀਦੀ ਆ, ਉਹਨਾਂ ਦਾ ਸਤਿਕਾਰ ਕਰਾਂਗੇ, ਜ਼ਰੂਰ ਹੱਸ ਕੇ ਮਿਲਾਂਗੇ, ਪਰ ਸੋਚ ਆਪਦੀ ਆਪਦੀ। ਤੇ ਨਾਲੇ ਹਾਲੀ ਸਾਹਿਬ, ਮੈਂ ਕਿਹੋ ਜਿਹਾ ਬੰਦਾ, ਮੈਂ ਕਦੀ ਜ਼ਿੰਦਗੀ ਥੁੱਕ ਕੇ ਨਹੀਂ ਚੱਟਿਆ। ਜਦੋਂ ਇੱਕ ਵਾਰੀ ਛੱਡ ਹੀ ਦਿੱਤਾ, ਫੇਰ ਦੁਬਾਰ ਤੋਂ ਐਵੇਂ ਥੁੱਕੀ ਜਾਓ ਚੱਟੀ ਜਾਓ, ਮੇਰੀ ਉਹ ਆਦਤ ਨਹੀਂ।